14 ਮਈ ਨੂੰ Canada ਦੇ Mississauga ਵਿਖੇ ਕਤਲ ਕੀਤੇ ਗਏ ਪੰਜਾਬੀ ਕਾਰੋਬਾਰੀ ਹਰਜੀਤ ਸਿੰਘ ਢੱਡਾ ਦੀ ਹੱਤਿਆ ਦੇ ਮਾਮਲੇ ਵਿੱਚ ਪੀਲ ਰੀਜਨਲ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਕਈ ਸੌ ਕਿਲੋਮੀਟਰ ਦੂਰ Canada ਦੇ ਇੱਕ ਵੱਖਰੇ ਸੂਬੇ ਦੇ ਡੈਲਟਾ ਮਿਊਨਿਸਪਲ ਸ਼ਹਿਰ ਦੇ ਵਿੱਚ 21-21 ਸਾਲ ਦੇ ਦੋ ਪੰਜਾਬੀ ਮੂਲ ਦੇ ਨੌਜਵਾਨਾਂ ਅਮਨ ਅਤੇ ਦਿਗਵਿਜੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਹਰਜੀਤ ਸਿੰਘ ਢੱਡਾ ਦੇ ਕਤਲ ਮਾਮਲੇ ਵਿੱਚ। ਇਹਨਾਂ ਦੋਹੇ ਕਥਿਤ ਕਾਤਲਾਂ ਨੂੰ ਲੋਕੇਟ ਕੀਤਾ ਗਿਆ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਡੈਲਟਾ ਇਲਾਕੇ ਵਿੱਚ। ਇਨਫੈਕਟ ਉਹ ਕਾਲੇ ਰੰਗ ਦੀ ਡੌਜ ਚੈਲੰਜਰ ਕਾਰ, ਜਿਸ ਦੀ ਕਿ ਵਰਤੋਂ ਇਸ ਵਾਰਦਾਤ ਜਾਂ ਇਸ ਅਪਰਾਧ ਲਈ ਕੀਤੀ ਗਈ ਸੀ, ਉਸ ਨੂੰ ਕੁਝ ਹੀ ਘੰਟੇ ਬਾਅਦ Mississauga ਦੇ ਨੇੜੇ ਹੀ ਇਲਾਕੇ ਵਿੱਚ ਡਿਸਕਵਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਇਹ ਜਿਹੜੇ ਕਾਤਲ ਸਨ, ਕਥਿਤ ਕਾਤਲ ਸਨ, ਇਹ Mississauga ਓਨਟਾਰੀਓ ਛੱਡ ਕੇ ਡੈਲਟਾ ਆ ਜਾਂਦੇ ਨੇ। ਇਹਨਾਂ ਨੂੰ ਲਗਾਤਾਰ ਟਰੈਕ ਕੀਤਾ ਜਾ ਰਿਹਾ ਸੀ। ਮਹਿਜ਼ 14 ਦਿਨਾਂ ਦੇ ਵਿੱਚ 14 ਮਈ ਤੋਂ ਬਾਅਦ 28 ਮਈ ਨੂੰ ਇਹਨਾਂ ਦੋਹਾਂ ਅਮਨ ਅਤੇ ਡਿਗਵਿਜੇ ਨਾਂ ਦੇ ਕਥਿਤ ਹਮਲਾਵਰਾਂ ਨੂੰ ਟਰੈਕ ਕੀਤਾ ਗਿਆ Delta BC। ਸੋ ਡੈਲਟਾ ਵਿਖੇ ਉੱਥੋਂ ਦੀ ਸਥਾਨਕ ਮਿਊਨਿਸਪਲ ਪੁਲਿਸ, ਐਬਟਸਫੋਰਡ ਪੁਲਿਸ, ਸਰੀ ਪੁਲਿਸ ਅਤੇ RCMP ਦੀ ਮਦਦ ਦੇ ਨਾਲ ਪੀਲ ਰੀਜਨਲ ਪੁਲਿਸ ਦੇ ਹੋਮਿਸਾਈਡ ਇਨਵੈਸਟੀਗੇਟਰ, ਜੋ ਕਿ ਹਰਜੀਤ ਢੱਡਾ ਦੇ ਕਤਲ ਦੀ ਜਾਂਚ ਕਰ ਰਹੇ ਸਨ, ਉਹਨਾਂ ਨੇ ਇੱਕ ਰੇਡ ਕੀਤੀ। 28 ਮਈ ਨੂੰ ਦੋਹਾਂ ਅਮਨ ਅਤੇ ਡਿਗਵਿਜੇ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਸਰੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ।